ਲਓ ਵੀ ਬੇਲੀਓ, ਮੋਟਰ ਦਾ ਸ਼ਾਮ ਦਾ ਮਾਹੌਲ ਦਿਖਾਉਣੇ ਆ। ਤੇ ਕਈ ਆਪਣੇ ਜਿਹੜੇ ਸ਼ਹਿਰੀ ਲੋਕ ਆ ਨਾ, ਸ਼ਹਿਰੀ ਭਰਾ, ਤੇ ਉਹ ਤਾਂ ਬਾਈ ਜਾਂਦੇ ਆ ਪਾਰਕਾਂ ਦੇ ਵਿੱਚ ਸ਼ਾਮ ਨੂੰ ਸੈਰ ਕਰਨ ਜਾਂਦੇ ਆ, ਸੁਬਾਹ ਘਾਹ ਤੇ ਤੁਰਨ ਜਾਂਦੇ ਆ। ਤੇ ਆਪਣਾ ਬਈ ਆਹੀ ਪਾਰਕ ਆ, ਆਹੀ ਆਪਣਾ ਜਿਹੜਾ ਕਹੀਏ ਵੀ ਡ੍ਰੀਮ ਆ। ਸੁਬਾਹ ਵੀ ਇੱਥੇ ਹੀ ਆਈਦਾ ਤੇ ਸ਼ਾਮ ਵੀ ਬਈ ਇੱਥੇ ਹੀ ਹੁੰਦੀ ਆ। ਜਿੰਨਾ ਮਰਜ਼ੀ ਕੰਮ ਹੋਵੇ, ਇੱਕ ਵਾਰੀ ਜਿਹੜਾ ਖੇਤ ਆ ਕੇ ਜਾਣਾ ਹੀ ਹੁੰਦਾ, ਕਿਉਂਕਿ ਬਈ ਫਸਲ ਨੂੰ ਜਿਹੜਾ ਐਂ ਹੋ ਜਾਂਦਾ ਵੀ ਸਾਡਾ ਮਾਲਕ ਆਇਆ, ਤੇ ਫਸਲ ਦੀ ਵੀ ਰੂਹ ਖੁਸ਼ ਹੋ ਜਾਂਦੀ ਆ ਤੇ ਖੇਤ ਜਿਹੜੇ ਆਪਣੇ ਬੂਟੇ ਲੱਗੇ ਆ ਤੇ ਇਹਨਾਂ ਦੀ ਵੀ ਰੂਹ ਖੁਸ਼ ਹੋ ਜਾਂਦੀ ਆ। ਆ ਪਹਿਲਾਂ ਤਾਂ ਤੁਸੀਂ ਚਾਰੇ ਪਾਸੇ ਨਿਗਾਹ ਮਾਰ ਲਓ ਵੀ ਹਰਿਆਲੀ ਇੰਨੀ ਕੁ ਜ਼ਿਆਦੇ ਆ ਵੀ ਬਿਲਕੁਲ ਸ਼ਾਂਤ ਮਾਹੌਲ ਆ ਤੇ ਚਾਰੇ ਪਾਸੇ ਜਿਹੜੀ ਹਰਿਆਲੀ ਆ, ਕਿਸੇ ਤਰ੍ਹਾਂ ਦਾ ਕੋਈ ਪ੍ਰਦੂਸ਼ਣ ਨਹੀਂ, ਨਾ ਕੋਈ ਸ਼ੋਰ, ਨਾ ਕੋਈ ਸ਼ਰਾਬਾ। ਤੇ ਰਸਤਾ ਬਈ ਆਪਣੇ ਖੇਤ ਆ ਕੇ ਜਿਹੜਾ ਬੰਦ ਹੋ ਜਾਂਦਾ। ਤੇ ਸ਼ਾਮ ਦੇ ਤਕਰੀਬਨ ਬਈ ਜੇ ਆਪਾਂ ਟਾਈਮ ਦੀ ਗੱਲ ਕਰੀਏ ਤਾਂ ਸੱਤ ਵੱਜ ਗਏ ਆ ਤੇ ਸੱਤ ਵਜੇ ਨੂੰ ਜਿਹੜਾ ਦਿਨ ਛਿਪਣਾ ਉਹ ਸਟਾਰਟ ਹੋ ਜਾਂਦਾ। ਤੇ ਚਿੜੀਆਂ ਵੀ ਬਈ ਹੁਣ ਜਿਹੜਾ ਆਪਦੇ ਆਲ੍ਹਣਿਆਂ ਦੇ ਵਿੱਚ ਉਹ ਵਾਪਸ ਆ ਗਈਆਂ ਤੇ ਤਕਰੀਬਨ ਸਾਰੀਆਂ ਆਲ੍ਹਣਿਆਂ ਦੇ ਵਿੱਚ ਬੈਠੀਆਂ ਹੋਣਗੀਆਂ ਚਿੜੀਆਂ। ਤੇ ਮਾਹੌਲ ਇੰਨਾ ਕੁ ਜ਼ਿਆਦਾ ਘੈਂਟ ਆ ਵੀ ਇੱਥੋਂ ਜਾਣ ਨੂੰ ਜੀਅ ਨਹੀਂ ਕਰਦਾ। ਤੇ ਇੱਧਰ ਖੁਸ਼ ਪਿਆ ਸੁੱਤਾ ਤੇ ਘਾਹ ਦੀ ਹਰਿਆਲੀ ਕਰੋ ਚੈੱਕ। ਤੇ ਆਪਾਂ ਬਈ ਹਰੇਕ ਵੀਡੀਓ ਦੇ ਵਿੱਚ ਹੀ ਕਹਿਣੇ ਹੁੰਦੇ ਆ ਵੀ ਬਾਈ ਯਾਰ ਬੂਟੇ ਜ਼ਰੂਰ ਲਾਓ ਹਨਾ, ਕਿਉਂਕਿ ਪੰਜਾਬ ਨੂੰ ਬਹੁਤ ਜ਼ਿਆਦਾ ਲੋੜ ਆ। ਜਿਹੜੀ ਫਲਦਾਰ ਬੂਟੇ ਲਾਓ, ਭਲਾ ਕੋਈ ਛਾਂਦਾਰ ਬੂਟਾ ਲਾਓ ਤੇ ਭਲਾ ਕੋਈ ਸਜਾਵਟੀ ਬੂਟਾ ਲਾਓ। ਆਪਣੀ ਜ਼ਿੰਦਗੀ ਦੇ ਵਿੱਚ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਵੀ ਦੋ ਚਾਰ ਰੁੱਖ ਲਾ ਕੇ ਨਾ ਕਾਮਯਾਬ ਕਰ ਦੋ ਜੇ, ਤਾਂ ਆਪਣੀ ਜਿਹੜੀ ਜ਼ਿੰਦਗੀ ਉਹ ਸਫਲ ਹੋ ਜਾਂਦੀ ਆ। ਇੱਕ ਰੁੱਖ ਸੌ ਸੁੱਖ, ਇਹ ਬਜ਼ੁਰਗਾਂ ਨੇ ਵਾਕਈ ਸਹੀ ਕਿਹਾ। ਤੇ ਬਾਕੀ ਜਿਹੜੀ ਹਰਿਆਲੀ ਆ ਉਹ ਬਰਕਰਾਰ ਆ ਤੇ ਇਹ ਬੂਟਿਆਂ ਦੀ ਹਰਿਆਲੀ ਤਾਂ ਬਈ ਜਿਹੜੀ ਬਾਰਾਂ ਮਹੀਨੇ ਤੀਹ ਦਿਨ ਉਹ ਐਂ ਰਹਿੰਦੀ ਆ। ਤੇ ਆਹ ਹੈਗਾ ਬਈ ਆਪਣਾ ਬੈਕ ਸਾਈਡ ਤੇ ਪਾਰਕ। ਤੇ ਕਰੋ ਲੋਕੇਸ਼ਨ ਕਿਵੇਂ ਲੱਗੀ ਪਹਿਲਾਂ ਤਾਂ ਇਹ ਦੱਸਿਓ ਸਾਰੇ ਭਰਾਵਾਂ ਨੂੰ ਕਮੈਂਟ ਕਰਕੇ। ਇੱਥੇ ਬੰਦਾ ਜਿੰਨਾ ਮਰਜ਼ੀ ਡਿਪਰੈਸ਼ਨ 'ਚ ਹੋਵੇ, ਜਿੰਨੀ ਮਰਜ਼ੀ ਬੰਦੇ ਤੇ ਟੈਨਸ਼ਨ ਹੋਵੇ, ਸਾਰਾ ਕੁਝ ਇੱਥੇ ਆ ਕੇ ਦੂਰ ਹੋ ਜਾਂਦਾ, ਕਿਉਂਕਿ ਇੱਥੇ ਨਾ ਤਾਂ ਬਈ ਕਿਸੇ ਤਰ੍ਹਾਂ ਦਾ ਕੋਈ ਸ਼ੋਰ ਪ੍ਰਦੂਸ਼ਣ ਆ, ਨਾ ਕੋਈ ਹਵਾ ਪ੍ਰਦੂਸ਼ਣ ਆ, ਬਿਲਕੁਲ ਸ਼ਾਂਤ ਮਾਹੌਲ ਆ, ਬੰਦਾ ਰਿਲੈਕਸ ਹੋ ਜਾਂਦਾ ਇੱਥੇ ਆ ਕੇ। ਤੇ ਸ਼ਾਮ ਨੂੰ ਇੱਦੋਂ ਘੰਟਾ ਕੁ ਪਹਿਲਾਂ ਜਿਹੜੀ ਚਿੜੀਆਂ ਦੀ ਚਹਿਕ ਹੀ ਸੁਣਦੀ ਆ, ਕਿਉਂਕਿ ਸ਼ਾਮ ਨੂੰ ਬਈ ਆਪਦੇ ਆਲ੍ਹਣਿਆਂ ਦੇ ਵਿੱਚ ਉਹ ਵਾਪਸ ਆਉਂਦੀਆਂ। ਤੇ ਕਾਫੀ ਸਾਰੇ ਜਿਹੜੇ ਇੱਥੇ ਪੰਛੀ ਆ ਉਹ ਆਹ ਬੂਟਿਆਂ ਦੇ ਵਿੱਚ ਰਹਿੰਦੇ ਆ। ਸੁਬਾਹ ਦੀ ਜਿਹੜੀ ਸਵੇਰ ਆ ਉਹ ਵੀ ਬਹੁਤ ਸੋਹਣੀ ਹੁੰਦੀ ਆ ਤੇ ਜਿਹੜੀ ਸ਼ਾਮ ਆ ਉਹ ਵੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਆ। ਤੇ ਸ਼ੁਕਰ ਕਰੀਦਾ ਪਰਮਾਤਮਾ ਦਾ ਵੀ ਆਪਾਂ ਨੂੰ ਇੱਕ ਜਿਹੜਾ ਚੰਗਾ ਕੰਮ ਕਰਨ ਦਾ ਜਿਹੜਾ ਕਹੀਏ ਵੀ ਪਰਮਾਤਮਾ ਨੇ ਬਲ ਬਖਸ਼ਿਆ ਤੇ ਉਹਦੀ ਆਪਾਂ ਡਿਊਟੀ ਨਿਭਾਈ ਜਾਂਦੇ ਆ। ਤੇ ਆਪਾਂ ਆਪਦੇ ਵਾਸਤੇ ਤਾਂ ਚਲੋ ਬਣਾ ਲੈਂਦੇ ਆ ਨਾ, ਘਰ ਬਣਾ ਲੈਂਦੇ ਆ, ਵੱਡੀਆਂ ਵੱਡੀਆਂ ਕੋਠੀਆਂ ਬਣਾ ਲੈਂਦੇ ਆ, ਪਰ ਬਈ ਪੰਛੀਆਂ ਨੂੰ ਜਿਹੜਾ ਆਪਾਂ ਦੇਖਦੇ ਆ ਵੀ ਰਹਿਣ ਬਸੇਰੇ ਉਹਨਾਂ ਦੇ ਆਪਾਂ ਖਤਮ ਕਰੀ ਜਾਂਦੇ ਆ। ਪਹਿਲਾਂ ਜਿਹੜੀਆਂ ਕੱਚੀਆਂ ਛੱਤਾਂ ਹੁੰਦੀਆਂ ਸੀ ਸਰਕਾਨੇ ਦੀਆਂ, ਉਹਦੇ ਵਿੱਚ ਰਹੀ ਜਾਂਦੇ ਸੀਗੇ। ਪਰ ਹੁਣ ਜਿਹੜੀਆਂ ਆਪਣੇ ਬਈ ਕੋਠੀਆਂ ਪੈਣ ਲੱਗ ਗਈਆਂ ਨਾ, ਪੱਕੇ ਘਰ ਪੈਣ ਲੱਗ ਗਏ, ਤਾਂ ਚਿੜੀਆਂ ਦਾ ਜਿਹੜਾ ਵਾਸਾ ਸੀਗਾ ਉਹ ਬਿਲਕੁਲ ਖਤਮ ਹੋ ਗਿਆ, ਦਰਖਤ ਬਹੁਤ ਜ਼ਿਆਦਾ ਘੱਟ ਗਏ। ਤੇ ਇਹਦੇ ਵਿੱਚ ਬਈ ਬਹੁਤ ਜ਼ਿਆਦਾ ਚਿੜੀਆਂ ਰਹਿੰਦੀਆਂ। ਸੁਬਾਹ ਇੱਥੇ ਚਹਿਲ ਪਹਿਲ ਪੂਰੀ ਹੁੰਦੀ ਹੈ ਚਿੜੀਆਂ ਦੀ। ਤੇ ਪਾਣੀ ਆਪਾਂ ਉਹਨਾਂ ਨੂੰ ਹਰ ਰੋਜ਼ ਪਾ ਜਾਈਦਾ, ਦਾਣਾ ਫੱਕਾ ਜਿਹੜਾ ਕੁਛ ਖਾਂਦੀਆਂ ਨਾ, ਬਾਜਰਾ ਹੋ ਗਿਆ, ਕਣਕ ਹੋ ਗਿਆ, ਰੋਟੀਆਂ ਚੂਰ ਦਿੰਦੇ ਆ ਤੇ ਉਹ ਖਾ ਜਾਂਦੀਆਂ। ਤੇ ਆਹ ਬਈ ਹੈਗਾ ਆਪਣਾ ਸ਼ਿਮਲੇ ਵਾਲਾ ਬੂਟਾ। ਤੇ ਸ਼ਾਮ ਦਾ ਮਾਹੌਲ ਕਿਹੜੇ ਕਿਹੜੇ ਭਰਾਵਾਂ ਨੂੰ ਪਸੰਦ ਆ ਉਹ ਜ਼ਰੂਰ ਦੱਸੋ ਕਮੈਂਟ ਕਰਕੇ। ਤੇ ਅਖੀਰ ਦੇ ਵਿੱਚ ਆਪਾਂ ਫੇਰ ਬਈ ਸਾਰੇ ਭਰਾਵਾਂ ਨੂੰ ਕਵਾਂਗੇ ਵੀ ਵੱਧ ਤੋਂ ਵੱਧ ਰੁੱਖ ਲਾਓ ਤੇ ਜਿਹੜਾ ਆਪਣਾ ਜ਼ਿੰਦਗੀ ਦਾ ਸਫ਼ਰ ਆ ਨਾ ਉਹ ਕਾਮਯਾਬ ਕਰੋ। ਇੱਕ ਰੁੱਖ ਤੇ ਸੌ ਸੁੱਖ, ਵਾਕਈ ਇਹ ਗੱਲ ਸਹੀ ਆ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਜਿਹੜੇ ਜਿਹੜੇ ਭਰਾਵਾਂ ਨੂੰ ਖੇਤ ਦਾ ਮਾਹੌਲ ਪਸੰਦ ਆ ਤੇ ਉਹ ਆਪਣੇ ਕਮੈਂਟ ਬਾਕਸ ਦੇ ਵਿੱਚ ਰਾਏ ਜ਼ਰੂਰ ਦੱਸਿਓ, ਜੇ ਕੋਈ ਕਮੀ ਪੇਸ਼ੀ ਹੋਈ ਉਹ ਵੀ ਜ਼ਰੂਰ ਦੱਸਿਓ ਬਾਈ। ਤੇ ਘੈਂਟ ਆ ਮਾਹੌਲ ਪੂਰਾ, ਤੇ ਜਿਉਂਦੇ ਵਸਦੇ ਰਹੋ।